ਆ ਜਿਹੜੇ ਹੜ੍ਹ ਆਏ ਨੇ, ਲਿਆਂਦੇ ਤੇ ਜਾਣ ਬੁੱਝ ਕੇ ਗਏ ਨੇ, ਐਵੇਂ ਨਹੀਂ ਆਏ। ਪਰ ਧੰਨ ਗੁਰੂ ਕਾ ਖਾਲਸਾ, ਧੰਨ ਗੁਰੂ ਕਾ ਪੰਥ, ਇਹ ਤੇ ਸਚਾਈ ਸਾਰੀ ਦੁਨੀਆ ਜਾਣਦੀ ਹੈ। ਇਹ ਕੁਦਰਤੀ ਆਫਤ ਨਹੀਂ, ਇਹ ਮੈਨ ਮੇਡ ਆਫਤ ਹੈ, ਸੰਸਾਰ ਤੇ ਲਿਆਂਦੀ ਗਈ ਖਾਲਸੇ ਤੇ। ਪਰ ਧੰਨ ਗੁਰੂ ਕਾ ਖਾਲਸਾ, ਫਿਕਰ ਨਾ ਕਰਿਆ ਜੇ, ਇਹ ਪੰਥ ਹੈ, ਇਹ ਕਲਗੀਧਰ ਪਿਤਾ ਸਤਿਗੁਰੂ ਸਾਹਿਬ ਜੀ ਦਾ ਪੰਥ ਹੈ, ਇਹਨੂੰ ਮਾਰ ਨਹੀਂ ਸਕਦਾ ਕੋਈ। ਇਹ ਤੇ ਧੰਨ ਗੁਰੂ ਕੇ ਖਾਲਸੇ ਦਾ ਸੁਭਾਅ ਕੀ ਹੈ, ਅਜੇ ਤੇ ਇਹ ਖਿਮਾ ਦੇ ਵਿੱਚ, ਪਰ ਇਹ ਉਸ ਬਾਪੂ ਦੇ ਪੁੱਤ ਨੇ ਜਿਹਨੇ ਕਿਹਾ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਤੇ ਜੇ ਇਹ ਦੁਬਾਰਾ ਹੱਥ ਕਿਰਪਾਨਾਂ ਵੱਲ ਨੂੰ ਮੁੜ ਪਏ, ਮੁੱਠਿਆਂ ਨੂੰ ਪੈ ਗਏ, ਫਿਰ ਸਾਂਭੇ ਨਹੀਂ ਜਾਣੇ। ਤੇ ਨਾਲ ਇੱਕ ਦਾਸ ਬੇਨਤੀ ਵੀ ਕਰਦੇ, ਪੰਥ ਜੀ ਪ੍ਰਸ਼ਾਦਾ ਪਾਣੀ ਬਹੁਤ ਪਹੁੰਚ ਰਿਹਾ ਹੈ, ਆਪ ਜੀ ਦੀ ਬਖਸ਼ਿਸ਼ ਹੈ, ਪਰ ਚੇਤੇ ਰੱਖਿਆ ਜੇ ਅਜੇ ਇਹ ਬਿਪਤਾ ਕੁਝ ਲੰਮੀ ਚੱਲਣੀ ਹੈ। ਆਪ ਸਾਰੀਆਂ ਸਿੱਖ ਸੰਗਤਾਂ ਨੂੰ ਇਹ ਸਰਕਾਰਾਂ ਨੇ ਸਰਵੇ ਕੋਈ ਨਹੀਂ ਜੇ ਕਰਨੇ, ਭਾਵੇਂ ਪੰਜਾਬ ਦੀਆਂ ਤੇ ਭਾਵੇਂ ਸੈਂਟਰ ਦੀਆਂ, ਸਰਵੇ ਵੀ ਆਪ ਕਰਨੇ ਪੈਣੇ ਜੇ। ਤੇ ਉਹਨਾਂ ਗਰੀਬ ਸਿੱਖਾਂ ਦੀ, ਸਿੱਖ ਗਰੀਬ ਨਹੀਂ ਹੋ ਸਕਦਾ, ਮੈਨੂੰ ਮਾਫ ਕਰਿਆ ਜੇ, ਹੋਵੇ ਗੁਰੂ ਕਾ ਸਿੱਖ ਤੇ ਗਰੀਬ ਕਿਵੇਂ ਹੋਵੇਗਾ? ਆਪਾਂ ਕਲਗੀਧਰ ਪਿਤਾ ਸਤਿਗੁਰੂ ਸਾਹਿਬ ਜੀ ਦੇ ਪੁੱਤਰ ਹਾਂ, ਪੰਥ ਗਰੀਬ ਨਹੀਂ ਹੈ, ਪਰ ਆਪ ਜੀ ਪੰਥ ਹੋ, ਮਾਲਕ ਹੋ। ਪੰਥ ਨੂੰ ਬੇਨਤੀ ਹੈ, ਜਿੰਨਾ ਚਿਰ ਆਪਣਿਆਂ ਦਾ ਮੁੜ ਵਸੇਬਾ ਨਹੀਂ ਹੋ ਜਾਂਦਾ, ਮਜ਼ਾ ਤੇ ਤਾਂ ਆ ਪੰਥ ਜੀ, ਓਨਾ ਚਿਰ ਇਹ ਸਾਡੇ ਲੱਕ ਨੂੰ ਬੰਨੇ ਕਮਰ ਕੱਸੇ ਖੁੱਲਣ ਨਾ। ਉਸ ਦਿਨ ਤੱਕ ਜਿੱਦਣ ਮੁੜ ਉਹਨਾਂ ਦੀਆਂ ਫਸਲਾਂ ਆਬਾਦ ਨਹੀਂ ਹੋ ਜਾਂਦੀਆਂ, ਸਾਨੂੰ ਸਾਰਿਆਂ ਨੂੰ ਉਹਨਾਂ ਦੇ ਨਾਲ ਰਹਿਣਾ ਪਵੇਗਾ। ਆਪ ਜੀ ਕਰੋਗੇ, ਸ਼ਾਬਾਸ਼ ਹੈ ਆਪ ਜੀ ਨੂੰ, ਪਰ ਫਿਰ ਬੇਨਤੀ ਕਰਾਂ ਉਹਨਾਂ ਸਰਕਾਰਾਂ ਨੂੰ ਵੀ, ਜੇ ਮਤਾ ਤੁਹਾਡੇ ਮਨ 'ਚ ਭੁਲੇਖਾ ਹੋਵੇ ਕਿ ਇਹਨਾਂ ਨੂੰ ਮਾਰ ਲਵੋਗੇ, ਮਾਰੇ ਨਹੀਂ ਜਾਣੇ। ਇਹ ਕਲਗੀਧਰ ਪਿਤਾ ਸਤਿਗੁਰੂ ਸਾਹਿਬ ਜੀ ਦਾ ਸਜਾਇਆ ਹੋਇਆ ਪੰਥ ਹੈ। ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਦੇਖ ਰੇਖ ਹੇਠਾਂ ਚੱਲ ਰਿਹਾ ਹੈ। ਤੇ ਧੰਨ ਕਿਰਪਾਲੂ ਜਿਹਦਾ ਅਕਾਲ ਮਾਲੀ ਹੋਵੇ, ਜਿਹਦਾ ਅਕਾਲ ਵਾਰਸ ਹੋਵੇ, ਜਿਹਦੇ ਤੇ ਅਕਾਲ ਦੀ ਕਿਰਪਾ ਹੋਵੇ, ਕੋਈ ਜੰਮਿਆ ਉਹਨੂੰ ਨਾਸ ਕਰ ਦੇਣ ਵਾਲਾ ਨਹੀਂ ਹੋਵੇਗਾ, ਬਖਸ਼ਿਸ਼ ਹੋਵੇਗੀ। ਸਾਡਾ ਤੇ ਸ਼ਿੰਗਾਰ ਇਹੋ ਹੈ ਖਿਮਾ ਦਾ, ਪਰ ਚੇਤੇ ਰੱਖਿਓ ਜਿੱਦਣ ਖਿਮਾ ਦਾ ਸ਼ਿੰਗਾਰ ਲੱਥਿਆ, ਜੇ ਸਾਡੇ ਤੇ ਤੁਸੀਂ ਅਜਿਹੀਆਂ ਬਿਪਤਾ ਲਿਆਓਗੇ, ਪਰ ਰੱਬ ਦੀ ਬਿਪਤਾ ਤੁਹਾਡੇ ਕੋਲੋਂ ਝੱਲੀ ਨਹੀਂ ਜੇ ਜਾਣੀ। ਜਿੱਦਣ ਰੱਬ ਨੇ ਲਿਆਂਦੀ, ਇੱਥੇ ਵੱਡੇ ਵੱਡੇ ਹਰਨਾਕਸ਼ ਵਰਗਿਆਂ ਦੇ ਰਾਜ ਨਾਸ ਹੋ ਗਏ ਨੇ, ਜਿਨ੍ਹਾਂ ਦੀਆਂ ਕਥਾ ਰੋਜ਼ ਮੈਂ ਉਹਨਾਂ ਦੀ ਬਾਤ ਕਰਾਂ, ਜਿਨ੍ਹਾਂ ਦੀਆਂ ਭਾਰਤ 'ਚ ਕਥਾ ਚੱਲਦੀਆਂ ਨੇ। ਹਰਨਾਕਸ਼ ਦਾ ਰਾਜ ਮੁੱਕ ਸਕਦਾ ਹੈ, ਜੇ ਰਾਵਣ ਦੀ ਸੋਨੇ ਦੀ ਲੰਕਾ ਸੜ ਸਕਦੀ ਹੈ, ਜੇ ਭਾਈ ਕੰਸ ਦਾ ਰਾਜ ਬਰਬਾਦ ਹੋ ਸਕਦਾ ਹੈ, ਤੇ ਮਤਾ ਚੇਤੇ ਰੱਖਿਓ ਤੁਹਾਡੇ ਰਾਜ ਤੇ ਹੈ ਹੀ ਛੋਟੇ ਨੇ।
ਇੱਥੇ ਕਿਸੇ ਦੀ ਸੋਨੇ ਦੀ ਲੰਕਾ ਨਹੀਂ, ਕੋਈ ਕੰਸ ਵਰਗਾ ਬਲੀ ਨਹੀਂ, ਕਿਸੇ ਦੇ ਦੁਰਯੋਧਨ ਜਿੰਨੇ ਭਾਈ ਨਹੀਂ। ਇੱਥੇ ਤੇ ਛੜੇ ਹੀ ਆਪਣੇ ਆਪ ਨੂੰ ਬਾਦਸ਼ਾਹ ਮੰਨੀ ਫਿਰਦੇ ਨੇ। ਜਿਹੜਾ ਇੰਨੇ ਭਾਈਆਂ ਦਾ, ਇੰਨੇ ਪੁੱਤਰਾਂ ਦਾ ਜਿਹੜਾ ਭਾਈ ਮਾਲਕ ਸੀ, ਜਿਹਦੇ ਬਲਵਾਨ ਭਾਈ ਸਨ, ਜਿਹਦੇ ਸਵਾ ਲੱਖ ਪੁੱਤਰ ਤੁਰੇ ਫਿਰਦੇ ਸਨ, ਇੱਕ ਲੱਖ ਪੁੱਤ ਸੀ, ਸਵਾ ਲੱਖ ਜਿਹਦਾ ਨਾਤੀ ਸੀ, ਜੇ ਉਹਦਾ ਰਾਜ ਭਾਗ ਚਲੇ ਗਿਆ ਤੇ ਤੁਹਾਡੇ ਰਾਜ ਵੀ ਚੱਲਣ ਵਾਲੇ ਨਹੀਂ। ਇਸ ਕਰਕੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ, ਅਕਾਲ ਪੁਰਖ ਦੀ ਮਾਰ ਤੋਂ ਡਰੀਏ। ਜਿੱਦਣ ਉਹਦੀ ਮਾਰ ਪਈ, ਫਿਰ ਪੱਲੇ ਕੱਖ ਨਹੀਂ ਜੇ ਰਹਿਣਾ।